ਜਿਸ ਮਨ ਬਸੇ ਸੁਨੇ ਲਾਇ ਪ੍ਰੀਤ, ਤਿਸ ਜਨ ਆਵੇ ਹਰ ਪ੍ਰਭ ਚੀਤ।
ਜਿਸ ਮਨ ਬਸੈ, ਜਿਹਦੇ ਮਨ ਬਸ ਜਵੇ ਇਹ ਗੱਲ, ਉਪਦੇਸ਼ ਜੇ ਮਨ ਚ ਬਸ ਜਵੇ, ਨਹੀਂ ਬਈ ਗੱਲ ਤਾਂ ਸੱਚ ਹੈ, ਮੰਨਣੀ ਚਾਹੀਦੀ ਹੈ।
ਸੁਣੇ ਲਾਇ
ਸੁਣੇ ਲਾਏ ਪ੍ਰੀਤ, ਉਹ ਪ੍ਰੀਤ ਲਾ ਕੇ Gurbani ਸੁਣਦਾ। ਜੇ ਮਨ ਵਿੱਚ ਬਸਦੀ ਆ Gurbani, ਉਹ ਪ੍ਰੀਤ ਨਾਲ ਸੁਣਦਾ, ਨਹੀਂ ਤਾਂ ਉੱਪਰਲੇ ਮਨੋਂ ਸੁਣਦਾ, ਇੱਧਰ ਦੀ ਕੱਢੀ ਜਾਂਦਾ ਕੁਛ, ਇੱਧਰ ਦੀ ਕੱਢੀ ਜਾਂਦਾ। ਉਹ ਕਹਿੰਦਾ ਮੰਨਦਾ ਮੈਂ ਵੀ ਨਹੀਂ, ਜ਼ੋਰ ਤੈਂ ਵੀ ਬਹੁਤ ਲਾ ਲਿਆ, ਢੀਠ ਮੈਂ ਵੀ ਬਹੁਤ ਹਾਂ, ਪੱਥਰ ਤੇ ਪਾਣੀ ਤੈਂ ਵੀ ਬਹੁਤ ਪਾਇਆ, ਪਰ ਮੈਂ ਮੈਂ ਵੀ ਸੁੱਕੇ ਦਾ ਸੁੱਕਾ ਹੀ ਹਾਂ, ਅਸਰ ਮੇਰੇ ਤੇ ਵੀ ਕੋਈ ਨਹੀਂ। ਹਾਂਜੀ,
ਜਿਸ ਮਨ ਬਸੇ ਸੁਣੇ ਲਾਇ ਪ੍ਰੀਤ, ਤਿਸ ਜਨ ਆਵੇ ਹਰ ਪ੍ਰਭ ਚੀਤ।
ਜਿਹੜਾ ਪ੍ਰੀਤ ਲਾ ਕੇ ਸੁਣਦਾ ਉਹਦੇ ਹਰ ਪ੍ਰਭ ਚਿੱਤ 'ਚ ਪ੍ਰਗਟ ਹੋ ਜਾਂਦਾ, ਉਹਦੇ ਸ਼ਬਦ Guru ਚਿੱਤ ਵਿੱਚ ਆ ਵਸਦਾ ਹੈ। ਹਾਂਜੀ,
ਜਨਮ ਮਰਨ ਤਾਕਾ ਦੁਖ ਨਿਵਾਰੈ, ਦੁਰਲਭ ਦੁਰਲਭ ਦੇਹ ਤਤਕਾਲ ਉਧਾਰੈ।
ਕੀ ਆ ਵਸਦਾ ਹੈ, ਕੀ ਹੈ ਚਿੱਤ ਆਵੇ, ਉਹਨੂੰ ਅੰਦਰੋਂ ਸੋਝੀ ਆਪੇ ਆਉਣ ਲੱਗ ਜਾਂਦੀ ਹੈ। ਜਿਹਦੇ ਨੇੜੇ ਹੋ ਕੇ ਕੰਨ ਦੱਸਣ ਲੱਗ ਜਾਵੇ, ਉਹਨੂੰ ਆਪੇ ਸੋਝੀ ਆਉਣ ਲੱਗ ਜਾਂਦੀ। ਤੇ ਜਨ ਆਵੇ ਹਰ ਪ੍ਰਭ, ਹਰ ਪ੍ਰਭ ਚੀਤ ਜਦ ਆਉਂਦਾ ਨਾ, ਉਹਨੂੰ ਹੈ ਆਪ ਜਪੈ, ਆਪ ਆਪ ਜਪਾਏ ਜਪੇ ਸੋ, ਉਹ ਅੰਦਰ ਬੈਠ ਕੇ ਜਪਾਉਂਦਾ।
ਚੀਤ।
ਫਿਰ ਆਪ ਗਵਾਇਤ ਤਾਂ ਹਰ ਗੁਣ ਗਾਵੇ, ਤੇ ਜਨਮ ਆਵੇ ਹਰ ਪ੍ਰਭ, ਹਰ ਦੇ ਨਾਲ ਪ੍ਰਭ ਆਉਂਦਾ, ਹਰ ਦਾ ਪ੍ਰਭ ਨਾਲ ਆਉਂਦਾ।
ਜੀ।
ਸ਼ਬਦ Guru ਹਰ ਆਪਣੇ ਮੂਲ ਚ ਹੀ ਪ੍ਰਗਟ ਹੁੰਦਾ ਫਿਰ ਆ ਕੇ ਅਗਲਾ ਸਬਕ ਦੇਣ ਵਾਸਤੇ। ਸੋਝੀ ਨਹੀਂ ਸਾਡੇ ਕੋਈ ਨਹੀਂ, ਬੁੱਧੀ ਹੈ ਨਹੀਂ। ਬੁੱਧੀ ਨੂੰ ਐਕਸਟਰਾ ਉੱਥੋਂ ਮਿਲਦੀ ਹੈ, ਜਿਹੜੀ ਤੁਹਾਡੇ ਕੋਲ ਪੁਆਇੰਟ ਆ ਗਿਆ ਨਾ, ਉਹਨੂੰ ਸਮਝਣ ਵਾਸਤੇ ਐਕਸਟਰਾ ਉੱਥੋਂ ਛੱਡਦਾ ਲਾਈਟ ਵੀ ਆਹ ਗੱਲ ਹੈ, ਇਹ ਬੁੱਝਣ ਵਾਲੀ ਹੈ। ਬੁਝਾਰਤ ਬੁੱਝੀ ਤਾਂ ਜਾਣ ਲੱਗਦੀ ਹੈ ਜਾਂ ਹਰ ਪ੍ਰਭ ਚਿੱਤ ਆਉਂਦਾ। ਜਿਸੇ ਬੁਝਾਏ
ਸੋ
ਸੋ ਬੁਝਸੀ
ਸੋ ਬੁੱਝਸੀ। ਬੁਝਾਉਣ ਵਾਸਤੇ ਉਹਨੂੰ ਆਪ ਆਉਣਾ ਪੈਂਦਾ, ਬੁੱਝ ਨਹੀਂ ਸਕਦਾ ਕੋਈ ਵੀ ਆਪਣੇ ਆਪ। ਜਿਸ ਮਨ ਬਸਾ ਸੁਣੇ ਲਾਏ, ਉਹ ਤੋਂ ਬਾਅਦ ਬੁਝਾਉਣ ਵਾਲਾ ਆ ਕੇ ਬਹਿੰਦਾ।
ਪ੍ਰੀਤ।
ਆਹ ਗੱਲ ਹੈ, ਪਹਿਲਾਂ ਨਹੀਂ ਬਹਿੰਦਾ ਆ ਕੇ। ਪਹਿਲਾਂ ਕਹਿੰਦਾ ਇਹਨੂੰ ਲੋੜ ਹੀ ਨਹੀਂ, ਉਹ ਆ ਕੇ ਵੀ ਕੀ ਕਰੇ ਤੇ ਸਾਨੂੰ ਇਹ ਲੋੜ ਨਹੀਂ। ਜਦ ਲੋੜ ਹੁੰਦੀ ਹੈ ਫਿਰ ਆ ਅਵਸਥਾ। ਸੁਣੇ ਲਾਏ ਪ੍ਰੀਤ ਤਿਸ ਜਨ ਆਵੇ ਹਰ ਪ੍ਰਭ।
ਹਰ ਪ੍ਰਭ ਚੀਤ।
ਚਿੱਤ ਵਿੱਚ ਕਿਉਂ ਆਇਆ ਹਰ ਪ੍ਰਭ? ਉਹ ਜਪਾਉਣ ਆਇਆ, ਹੁਣ ਉਹ ਬੁਝਾਉਣ ਆਇਆ ਬੁਝਾਰਤ ਨੂੰ। ਨਹੀਂ ਤਾਂ ਬੁੱਝਣ ਵਾਲਾ ਕੌਣ ਹੈ? ਡੰਗਰ ਪਸ਼ੂ। ਕਹਾ ਬੁਝਾਰਤ ਬੁੱਝੈ ਢੋਰਾ, ਉਹਦਾ ਢੋਰ ਹੈ, ਪਸ਼ੂ ਹੈ।
ਢੋਰਾ।
ਉਹ ਫਿਰ ਪਸ਼ੂ ਨਹੀਂ, ਫਿਰ ਬੰਦਾ ਆਉਂਦਾ।
ਫਿਰ ਆਪ ਆਉਂਦਾ ਉਹ। ਹਾਂਜੀ।
ਜਨਮ ਮਰਨ ਕਾ ਦੁਖ ਨਿਵਾਰੈ, ਦੁਰਲਭ ਦੇਹ ਤਤਕਾਲ ਉਧਾਰੈ।
ਜਨਮ ਮਰਨ ਕਾ ਦੁੱਖ ਨਿਵਾਰੈ, ਜਨਮ ਮਰਨ ਦਾ ਦੁੱਖ ਫਿਰ ਕੱਟਿਆ ਜਾਂਦਾ।
ਜਨਮ ਮਰਨ ਤਾ ਕਾ ਦੁਖ ਨਿਵਾਰੈ,
ਹਾਂ, ਜਨਮ ਮਰਨ ਦਾ ਦੁੱਖ ਫਿਰ ਕੱਟਿਆ ਜਾਂਦਾ ਉਹਦਾ ਤਾਕਾ ਜਦ ਆ ਕੇ ਆਉਂਦਾ, ਉਹਦਾ ਜਨਮ ਮਰਨ ਦਾ ਦੁੱਖ ਕੱਟ ਦਿੰਦਾ ਫਿਰ ਉਹ।
ਜਿਹਦੇ ਹਰ ਪ੍ਰਭ ਚਿੱਤਾ ਆਉਂਦਾ।
ਜਦ ਹਰ ਪ੍ਰਭ ਆਉਂਦਾ ਚਿੱਤ, ਫਿਰ ਦੁੱਖ ਕੱਟਣੇ ਆਉਂਦਾ। ਜੇ ਫਿਰ ਵੀ ਦੁੱਖ ਰਹਿ ਗਿਆ, ਫਿਰ ਉਹਦਾ ਆਉਣ ਦਾ ਫਾਇਦਾ ਕੀ ਹੋਇਆ?
ਦੁਰਲਭ ਦੇਹ ਤਤਕਾਲ ਉਧਾਰੈ,
ਜਿਹੜੀ ਦੁਰਲਭ ਦੇਹੀ ਅੰਦਰਲੀ ਹੈ, ਉਹਦਾ ਉਧਾਰ ਹੋ ਜਾਂਦਾ। ਬਾਹਰਲੀ ਦੁਰਲਭ ਦੇਹੀ ਨਹੀਂ ਹੈ। ਹਾਂਜੀ, ਤਤਕਾਲ
ਤਤਕਾਲ ਉਹਦਾ।
ਤਤਕਾਲ ਉਧਾਰੈ।
ਉਹ ਫੌਰਨ ਉਧਾਰ ਹੋ ਜਾਂਦਾ ਉਹਦਾ, ਅਲੱਗ ਹੋ ਜਾਂਦੀਆਂ ਦੋਏ। ਹਾਂ,
ਨਿਰਮਲ ਸੋਭਾ ਅੰਮ੍ਰਿਤ ਤਾਕੀ ਬਾਣੀ, ਏਕ ਨਾਮ ਮਨ ਮਾਹੇ ਸਮਾਣੀ।
ਨਿਰਮਲ ਸੋਭਾ, ਫਿਰ ਉਹਦੀ ਸੋਭਾ ਨਿਰਮਲ ਹੁੰਦੀ ਹੈ। ਫਿਰ ਨਿਰਮਲ ਸੋਭਾ ਕਰਦਾ ਹੈ, ਫਿਰ ਮਾਇਆ ਦੀ ਸੋਭਾ ਨਹੀਂ ਕਰਦਾ, ਫਿਰ ਮੂੰਹ ਦੇਖ ਮੈਂ ਟਿੱਕੇ ਨਹੀਂ ਲਾਉਂਦਾ, ਫਿਰ ਉਹ Guru ਨੂੰ Guru ਮੰਨਦਾ। ਜਿਹੜਾ ਡੁਪਲੀਕੇਟ Guru ਬਣਾਇਆ ਹੁੰਦਾ, ਉਹ ਕਹਿੰਦਾ ਵੀ ਇਹ Guru ਹੁੰਦਾ ਹੀ ਨਹੀਂ, ਭਗਤ Guru ਨਹੀਂ ਹੁੰਦੇ, ਭਗਤ ਦਾਸ ਹੁੰਦੇ ਨੇ, ਭਗਤ ਸਾਰੇ ਬਰਾਬਰ ਹੁੰਦੇ ਨੇ। ਸੱਚਖੰਡ ਵਿੱਚ ਸਾਰੇ ਹੀ ਭਗਤੇ ਨੇ, Guru ਕੋਈ ਹੈ ਹੀ ਨਹੀਂ। Guru ਤਾਂ ਉਹਨਾਂ ਦਾ ਜਿਹੜਾ ਸਾਰਿਆਂ ਦਾ ਸਮੁੱਚਾ ਇੱਕ ਉਪਦੇਸ਼ ਹੈ, ਉਹ Guru ਹੈ। ਜਾਂ ਇਕੱਠੇ ਹੋ ਕੇ ਇੱਕ ਉਪਦੇਸ਼ ਕਰਦੇ ਨੇ ਸਾਰੇ, ਇੱਕ ਇੱਕ ਆਵਾਜ਼ ਜਿਹੜੀ ਇੱਕ ਆਵਾਜ਼ ਨਾਲ ਬੋਲਦੇ ਨੇ, ਉਹ ਆਵਾਜ਼ Guru ਹੈ ਸਾਰਿਆਂ ਦੀ ਮਿਲਦੀ। ਸ਼ਬਦ Guru ਹੈ, ਉਹਨਾਂ ਦਾ ਉਪਦੇਸ਼ Guru ਹੈ। ਕੱਲਾ ਕੱਲਾ ਕੋਈ Guru ਨਹੀਂ, ਕੱਲੇ ਤਾਂ ਸਾਰੇ ਬਰਾਬਰ ਨੇ, ਭਾਈ ਨੇ ਉਹ। ਭਾਈ ਦਾ ਖਿਤਾਬ ਮਿਲਦਾ ਰਿਹਾ Gurbani 'ਚ। ਜਿਹੜਾ ਭਾਈ ਹੈ ਉਹ ਵੀ Guru ਹੈ ਫਿਰ। ਜੇ Nanak Guru ਹੈ, ਜਿਹਨੂੰ ਭਾਈ ਦਾ ਖਿਤਾਬ ਦਿੱਤਾ ਉਹ ਵੀ Guru ਹੈ। ਤੇ ਬਾਬਾ ਬੁੱਢਾ, ਬਾਬੇ ਦਾ ਖਿਤਾਬ ਦਿੱਤਾ Guru Nanak ਨੇ, ਉਹ Guru ਤੋਂ ਉੱਪਰ ਹੈ, Guru ਦਾ ਬਾਬਾ। ਫਿਰ ਬਹੁਤ ਗੜਬੜ ਹੋ ਜੂਗੀ ਜੇ ਇਦਾਂ ਕਰਾਂਗੇ। ਪਰ ਮੂਰਖ ਨੇ, ਉਹ ਤਾਂ ਮੂਰਖ ਸੀ ਅੰਧਘੋਰ, ਪ੍ਰਚਾਰ ਕਰਨ ਵਾਲੇ ਮੂਰਖ ਸੀਗੇ, ਅੰਡਸੰਟ ਪ੍ਰਚਾਰ ਕਰਤਾ। ਉਹ ਇੱਕ ਪਾਸੇ ਤੁਸੀਂ ਬਾਬਾ ਕਹੋਗੇ Nanak ਤੇ, ਬਾਬਾ ਤਾਂ ਵੱਡਾ ਹੁੰਦਾ, Nanak ਬਾਬੇ ਦਾ ਖਿਤਾਬ ਦੇ ਰਿਹਾ, ਆਪ ਤੋਂ ਵੱਡਾ ਖਿਤਾਬ ਦੇ ਰਿਹਾ ਉਹ। ਬਾਬਾ ਆਪਣਾ ਬਸੂ ਇਸ ਗਾਉਂ, ਬਾਬੇ ਅੱਗੇ ਤਾਂ ਫਰਿਆਦ ਕਰੀ ਦੀ ਹੈ, ਉਹ ਤਾਂ ਵੀ ਵੱਡਾ ਹੋ ਗਿਆ। ਕੁਛ ਵੀ ਪਤਾ ਨਹੀਂ ਸੀ, ਅੰਟ ਸੰਟ ਕਰਕੇ ਸਾਰਾ ਹੀ ਨਾਸ ਕਰਤਾ। ਹਾਂਜੀ,
ਨਿਰਮਲ ਸੋਭਾ ਅੰਮ੍ਰਿਤ ਤਾਕੀ ਬਾਣੀ, ਏਕ ਨਾਮ ਮਨ ਮਾਹੇ ਸਮਾਣੀ।
ਨਿਰਮਲ ਸੋਭਾ ਅੰਮ੍ਰਿਤਾ ਕੀ ਬਾਣੀ, ਨਿਰਮਲ ਸੋਭਾ ਅੰਮ੍ਰਿਤਾ ਕੀ ਬਾਣੀ ਹੈ।
ਏਕ ਨਾਮ ਮਨ ਮਾਹੇ ਸਮਾਣੀ।
ਏਕ ਨਾਮ ਮਨ ਮਾਹੇ ਸਮਾਣੀ।
ਦੂ
ਇਹ ਭਾਈ ਗੁਰਦਾਸ ਨੂੰ ਐਵੇਂ ਨਹੀਂ ਭਾਈ ਦਾ ਖਿਤਾਬ ਦਿੱਤਾ, ਡੁਪਲੀਕੇਟ ਤੋਂ ਕਿਸੇ ਨੇ ਖਿਤਾਬ ਨਹੀਂ ਦਿੱਤਾ ਭਾਈ ਗੁਰਦਾਸ ਨੂੰ ਭਾਈ ਦਾ। ਸਭ ਝੂਠ ਬੋਲਦੇ ਨੇ। ਭਾਈ ਦਾ ਕਿਵੇਂ ਖਿਤਾਬ ਦੇ ਦਿੰਦੇ? ਇਹ ਸਾਡੇ ਦਿੱਤੇ ਖਿਤਾਬ ਨੇ ਜਦ ਤੇ ਸ਼ਰਾਰਤਾਂ ਕੀਤੀਆਂ ਨੇ ਅਸੀਂ। ਉਹ ਤਾਂ ਉਹਦੀ ਬਾਣੀ ਨੂੰ ਬਰਾਬਰ ਕਰਨਾ ਸੀਗਾ ਚੱਕ ਕੇ ਨਾ ਉਹਦੀ ਭਾਈ ਗੁਰਦਾਸ ਦੀਆਂ ਬਾਰਾਂ ਨੂੰ ਭਾਈ ਬਣਾ ਕੇ ਤਾਂ ਬਰਾਬਰ ਕਰਨਾ ਸੀ, Gurbani ਰੱਦ ਕਰਨੀ ਸੀ। ਭਾਈ ਦਾ ਖਿਤਾਬ ਦਵਾ। ਉਦੋਂ ਪਹਿਲਾਂ ਭਾਈ ਦਾ ਖਿਤਾਬ ਕਿਹਨੂੰ ਹੈ? ਗੁਰਦਾਸ ਤੋਂ ਪਹਿਲਾਂ ਦੱਸੋ ਕਿਹਨੂੰ ਭਾਈ ਦਾ ਖਿਤਾਬ ਹੈ ਕਿਸੇ ਨੂੰ? ਫਿਰ ਕਿਉਂ ਦਿੱਤਾ ਭਾਈ ਦਾ ਖਿਤਾਬ? ਬਲੀ ਸਿੰਘ ਨੂੰ ਭਾਈ ਦਾ ਖਿਤਾਬ ਬਾਅਦ ਦਿੱਤਾ ਹੋਇਆ, Guru ਨੇ ਕਿਸੇ ਨੂੰ ਨਹੀਂ ਦਿੱਤਾ। ਕਿਵੇਂ ਦੇ ਸਕਦੇ ਨੇ ਭਾਈ ਦਾ ਖਿਤਾਬ? ਭਾਈ ਦਾ ਬਰਾਬਰ ਦਾ ਹੁੰਦਾ ਫਿਰ। ਇਹ ਸਭ ਇਹਨਾਂ ਦੇ ਕੀਤੇ ਹੋਏ ਨੇ ਗੱਲਾਂ। ਉਹ ਤਾਂ ਬਾਰਾਂ ਦੀ ਬਰਾਬਰ ਕਰਨੀ ਹੁੰਦੀ ਹੈ ਤੁਹਾਡੇ ਤਾਂ ਕਰਤਾ। ਹਾਂ,
ਦੂਖ ਰੋਗ ਬਿਨਸੇ ਪੈ ਭਰਮ, ਸਾਧ ਨਾਮ ਨਿਰਮਲ ਤਾਕੇ ਕਰਮ।
ਦੁੱਖ ਰੋਗ ਬਿਨਸੇ ਪੈ ਭਰਮ, ਦੁੱਖ ਰੋਗ ਭੈ ਔਰ ਭਰਮ
ਬਿਨਸੇ ਪੈ ਭਰਮ,
ਬਿਨਸ ਜਾਂਦੇ ਨੇ, ਨਾਸ ਹੋ ਜਾਂਦੇ ਨੇ। ਜਦੋਂ ਆ ਕੇ ਅੰਦਰ ਆਪ ਹੀ ਆ ਗਿਆ ਹਿਰਦੇ ਵਿੱਚ ਨਾਮ ਜਪਾਉਣ ਜਾਂ ਨਾਮ ਜਪ ਲਿਆ, ਦੁੱਖ ਰੋਗ ਬਿਨਸੇ ਪੈ ਭਰਮ, ਉਹ ਤਾਂ ਬਿਨਸ ਜਾਣੇ ਹੀ ਸੀ। ਭੈ ਵੀ ਭਰਮ ਵੀ, ਗੁਰ ਪ੍ਰਸਾਦ ਭਰਮ ਕਾ ਨਾਸ। ਜਦੋਂ Gurbani ਦੀ ਸੋਝੀ ਆ ਗਈ, ਜਪ ਲਿਆ, ਬੁੱਝ ਲਿਆ, ਦੁੱਖ ਰੋਗ ਬਿਨਸੇ ਭੈ ਭਰਮ,
ਬਿਨਸੇ ਪੈ ਭਰਮ, ਸਾਧ ਨਾਮ ਨਿਰਮਲ ਤਾਕੇ ਕਰਮ।
ਸਾਧ ਨਾਮ ਫੇਰ ਜਾ ਕੇ ਸਾਧ, ਫੇਰ ਸਾਧ ਤਾਂ ਸਾਧ ਹੋਇਆ ਪੂਰੇ ਦਾ ਪੂਰਾ। ਮਨ ਵੀ ਸਾਧ ਹੋ ਗਿਆ ਹੁਣ। ਹੁਣ ਮਨ ਵੀ ਪਹਿਲਾਂ ਅੱਧਾ ਸਾਧ ਸੀ ਨਾ, ਹੁਣ ਪੂਰਾ ਸਾਧ ਹੋ ਗਿਆ। ਨਿਰਮਲਤਾ ਕੇ ਕਰਮ, ਕਰਮ ਵੀ ਹੁਣ ਨਿਰਮਲ ਕਰਦਾ। ਚਿੱਤ 'ਚ ਮੈਲ ਰੱਖ ਕੇ ਕੋਈ ਕੰਮ ਨਹੀਂ ਕਰਦਾ। ਹਾਂਜੀ,
ਸਭ ਤੇ ਊਚ ਤਾਕੀ ਸੋਭਾ ਬਣੀ, Nanak ਇਹ ਗੁਣ ਨਾਮ ਸੁਖ ਮਨੀ।
ਸਭ ਤੇ ਉਹ ਤਾਂ ਕੀ ਸੋਭਾ ਬਣੀ, ਜਿਹੜੀ ਉਹ ਸੋਭਾ ਕਰੂਗਾ ਉਹ ਆਦਮੀ ਜਿਹੜੀ ਸੋਭਾ ਕਰੂਗਾ, ਉਸ ਅਵਸਥਾ ਵਿੱਚ ਜਿਹੜੀ ਸੋਭਾ ਕੀਤੀ ਜਾਊਗੀ ਉਹ ਸਭ ਤੋਂ ਉੱਚ ਹੋਊ। ਇੱਕੋ ਲੈਵਲ ਦੀ ਹੋਊ Gurbani, ਇੱਕੋ ਲੈਵਲ ਦੀ ਹੈ ਨਾ, ਇਹ ਸਭ ਤੋਂ ਉੱਚ ਸੋਭਾ। ਸੋਭਾ ਹੋਰ ਵੀ ਕੀਤੀ ਹੋਈ ਹੈ ਹੋਰ ਗ੍ਰੰਥਾਂ 'ਚ, ਪਰ ਉਸ ਲੈਵਲ ਦਾ ਆਦਮੀ ਜੋ ਸੋਭਾ ਕਰੂਗਾ ਉੱਚ ਹੋਊਗੀ, ਸਭ ਤੋਂ ਉੱਚ।
ਸਭ ਤੇ ਊਚ ਤਾਕੀ ਸੋਭਾ ਬਣੀ,
ਤਾਂ ਕਿ ਸੋਭਾ ਆਪਣੀ ਉਹਦੀ ਸੋਭਾ ਕੋਈ ਨਹੀਂ ਹੁੰਦੀ, ਉਹਦੀ ਕੀਤੀ ਸੋਭਾ ਹੁੰਦੀ ਹੈ।
Nanak ਇਹ ਗੁਣ ਨਾਮ ਸੁਖ ਮਨੀ।
Nanak ਇਹ ਗੁਣ ਨਾਮ ਸੁਖ, ਜਦੋਂ ਇਹ ਗੁਣ ਪੈਦਾ ਹੋਊਗਾ, ਇਹ ਗੁਣ ਹੈ ਜਿਹੜਾ, ਜੇ ਕਿਸੇ 'ਚ ਗੁਣ ਹੋਵੇ, ਸੋਭਾ ਕਰਨ ਦਾ ਗੁਣ ਪੈਦਾ ਹੋ ਜਵੇ, ਉਹ ਫਿਰ ਮਨ ਨੂੰ ਸੁੱਖ ਹੈ ਉਹਦੇ। ਉਹ ਤੋਂ ਪਹਿਲਾਂ ਮਨ ਸੁਖੀ ਨਹੀਂ ਹੁੰਦਾ।
ਇਸ ਗੁਣ ਨਾਲ ਸੁਖਮਨੀ ਹੈ, ਮਨਾਂ ਨੂੰ ਸੁਖ ਮਿਲਦਾ, ਮਨਾਂ ਨੂੰ ਸੁਖ ਦੇਣ ਵਾਲਾ ਜਿਹੜਾ ਹੈ ਗੁਣ ਇਹ ਹੈਗਾ।
ਸਭ ਤੇ ਊਚ ਤਾਕੀ ਸੋਭਾ ਬਣੀ, Nanak ਇਹ ਗੁਣ ਨਾਮ ਸੁਖਮਨੀ।
ਜਿਹੜੇ ਸਭ ਤੋਂ ਉੱਚ ਸੋਭਾ ਜਦ ਕਰਦਾ ਹੈ, ਜਿਵੇਂ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ Nanak ਕੀ ਈ ਵਡਿਆਈ, ਜਿਹੜੀ Guru Nanak ਨੇ ਵਡਿਆਈ ਕੀਤੀ ਉਹ ਪਤਾ ਲੱਗਿਆ ਸਭ ਤੋਂ ਉੱਚ ਹੈ। ਉਸ ਵਡਿਆਈ ਨੂੰ ਸਮਝਣ ਵਾਲਾ, ਉਸ ਵਡਿਆਈ ਤੋਂ ਸੇਧ ਲੈਣ ਵਾਲਾ ਦਾ ਮਨ ਜਿਹੜਾ ਹੈਗਾ ਉਹਦੇ ਸੁੱਖ ਪੈਦਾ ਹੋ ਸਕਦਾ ਹੈ। ਉਹ ਆਪ ਉਹਦਾ ਮਨ ਕਰਕੇ ਸੁੱਖ ਹੁੰਦਾ ਉਹਦੇ ਮਨ 'ਚ, ਉੱਥੋਂ ਸੁੱਖ ਮਨਾਂ 'ਚ ਸੁੱਖ ਪੈਦਾ ਕਰਨ ਵਾਲੀ ਉਹ ਵਡਿਆਈ ਹੁੰਦੀ। ਹਾਂਜੀ,
ਇਹ ਗੁਣ ਨਾਮ ਸੁਖਮਨੀ।
ਇਹ ਗੁਣ ਦਾ ਨਾਮ ਹੈ ਸੁਖਮਨੀ ਹੈ। ਇਹ ਜਿਹੜੇ ਗੁਣ ਗਾਇਨ ਹੈ ਉਹ ਉਸ ਵੇਲੇ ਦਾ, ਔਰ ਉਸ ਵੇਲੇ ਦਾ ਗੁਣਾਂ ਵਿੱਚ ਗਿਆਨ ਹੈ, ਉਹ ਮਨ ਨੂੰ ਸੁੱਖ ਦੇਣ ਵਾਲਾ ਹੈ। ਉਹਦੀ ਸੋਭਾ ਦੇ ਵਿੱਚ ਜੋ ਗਿਆਨ ਹੈ, ਨਾਮ ਹੈ ਔਰ ਉਹ ਗੁਣ ਨੇ, ਉਹਨਾਂ ਨੂੰ ਸਮਝਣਾ, ਉਹਨਾਂ ਨੂੰ ਵਿਚਾਰਨਾ, ਉਹਦੇ ਵਿੱਚ ਸੁੱਖ ਮਿਲਦਾ ਹੈ। ਸੁਖਮਨੀ, ਇਹ ਗੁਣ ਨਾਮ ਸੁਖਮਨੀ।
ਸੁਖਮਨੀ, ਮਨਾਂ ਨੂੰ ਸੁਖ ਮਿਲਦਾ।